ਦੇਰਾ ਪ੍ਰੇਮੀ ਪ੍ਰਦੀਪ ਕਲੇਰ ਦੀ ਬਹੁਤ ਹੀ ਨਾਟਕੀ ਢੰਗ ਨਾਲ ਜਿਹੜੀ ਗ੍ਰਿਫਤਾਰੀ ਹੋਈ ਹੈ ਕਿਸ ਤਰ੍ਹਾਂ ਦਾ ਮੋਡਿਊਲ ਦੇਰਾ ਫ੍ਰੀਕੋਰਡ ਪੁਲਿਸ ਕੋਲ ਤਿਆਰ ਕੀਤਾ ਗਿਆ ਸੀ ਔਰ ਕਿਸ ਤਰ੍ਹਾਂ ਦੀ ਇਨਫਰਮੇਸ਼ਨ ਫ੍ਰੀਕੋਰਡ ਪੁਲਿਸ ਕੋਲ ਇਹ ਜੋ ਪ੍ਰਦੀਪ ਕਲੇਰ ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ ਇਹ ਤਿੰਨ ਮੁਕੱਦਮਿਆਂ ਦੇ ਵਿੱਚ ਵਾਂਟਡ ਸੀਗਾ ਜਿਹੜੇ ਸਰਗੁਰੂ ਗ੍ਰੰਥ ਸਾਹਿਬ ਦੇ ਅਦਬੀ ਨਾਲ ਸੰਬੰਧਿਤ ਸੀਗੇ ਇਹ ਪਰਚੇ 2015 ਚ ਰਜਿਸਟਰ ਕੀਤੇ ਗਏ ਸੀ ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਾਂਸਪੀਰੇਟਰ ਦੇ ਤੌਰ ਤੇ ਸੀਗਾ ਇਹ ਨਾਮਕਦਮਿਆ ਦੀ ਤਪੀਸ਼ ਵਾਸਤੇ ਐਸਆਈਟੀ ਕੌਨਸਟੀਟਿਊਟ ਕੀਤੀ ਗਈ ਸੀ ਔਰ ਉਸ ਐਸਆਈਟੀ ਨੇ ਹੀ ਇਸ ਆਪਰੇਸ਼ਨ ਦੇ ਵਿੱਚ ਜਿਹਦੇ ਵਿੱਚ ਇਨਚਾਰਜ ਸੀ ਇਹ ਫਰੀਦਕੋਟ ਵੀ ਹੋਤੇ ਮੈਂਬਰ ਸਗੇ ਉਹਨਾਂ ਸਾਰਿਆਂ ਨੇ ਰਲ ਕੇ ਇਹ ਐਫਰਟ ਕਰਕੇ ਇਹਨੂੰ ਅਰੈਸਟ ਕੀਤਾ ਹੈਗਾ ਸਰ ਜਿੱਦਾਂ 7.5 ਸਾਲ ਤੋਂ ਲਗਭਗ ਇਹ ਭਗੋੜਾ ਚੱਲ ਰਿਹਾ ਸੀਗਾ ਉਹ ਕਿਸਤਾ ਦੀ ਇਨਫਰਮੇਸ਼ਨ ਤੋਂ ਬਾਅਦ ਜਿਹੜਾ ਫੀਡਕੋਰ ਜ਼ਿਲ੍ਹਾ ਪੁਲਿਸ ਵਾਲੀ ਟੀਮ ਕਰ ਕੀਤੀ ਗਈ ਆ ਇਸ ਦੇ ਬਾਰੇ ਜਾਣਕਾਰੀ ਸਾਨੂੰ ਕੁਝ ਦੇਰ ਤੋਂ ਸੀ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਸੀਗੀਆਂ ਔਰ ਟੈਕਨੀਕਲ ਇਨਪੁਟਸ ਦੇ ਬੇਸ ਤੇ ਹਿਊਮਨ ਇੰਟ ਦੇ ਬੇਸ ਤੇ ਅਸੀਂ ਕਾਫੀ ਦੇਰ ਤੋਂ ਪੂਰੀ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਇਸ ਦਾ ਰੋਲ ਮੇਨ ਕਾਂਸਪੀਰੇਟਰ ਵੱਲੋਂ ਜੋ ਸਾਹਮਣੇ ਆ ਰਿਹਾ ਸੀਗਾ ਇਸ ਕਰਕੇ ਸਾਡੀ ਐਫਰਟ ਸੀ ਕਿ ਇਸ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਤਫਤੀਸ਼ ਨੂੰ ਅਗੇ ਵਧਾਇਆ ਜਾ ਸਕੇ ਸਰ ਕਿੱਥੋਂ ਫੜਿਆ ਗਿਆ ਇਹ ਆ ਇਹਨੂੰ ਗੁਰगांव ਤੋਂ ਫੜਿਆ ਗਿਆ ਸਰ ਕੋਈ ਅਯੋਧਿਆ ਵਿੱਚ ਇਸ ਦੀਆਂ ਕੋਈ ਫੋਟੋ ਵਾਇਰਲ ਹੋਈਆਂ ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਸੀ ਆ ਇਹ ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ ਆ ਪੁਲਿਸ ਤਾਂ ਵੈਸੇ ਪਹਿਲਾਂ ਵੀ ਹਰਕਤ ਚੀ ਸੀ ਲੇਕਿਨ ਇਹ ਜਦੋਂ ਫੋਟੋਆਂ ਆਈਆਂ ਉਸ ਤੋਂ ਬਾਅਦ ਹੋਰ ਵੀ ਤੇ ਜੀ ਨਾਲ ਅਸੀਂ ਇੰਟੈਂਸੀਫਾਈ ਕੀਤੇ ਸੀਗੇ ਅਫਰਟਸ ਔਰ ਇਹ ਸਾਡਾ ਸਾਰਿਆਂ ਦੀ ਆ concerted efforts ਦਾ ਸਟੇ ਹੈਗਾ ਕਿ ਅਸੀਂ ਇਸ ਨੂੰ ਨائب ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਸਰ ਜਿਹੜੇ ਲੋਬੋਰ ਪਗੋੜੇ ਨੇ ਉਹਨਾਂ ਦੀ ਗ੍ਰਿਫਤਾਰੀ ਉਹਨਾਂ ਤੇ ਵੀ ਪੂਰੀਆਂ ਕਵਿਸ਼ੀਆਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਆ ਸਫਲਤਾ ਹਾਸਲ ਕਰ ਸਕਾਂਗੇ ਸਰ ਇਕੱਲੇ ਖੜੇ ਹੈ ਜੀ ਕੋਈ ਹੋਰ ਵੀ ਦੇ ਨਾਲ ਅਜੇ ਫਿਲਹਾਲ ਇਕੱਲੇ ਖੜੇ ਹੈ ਜੀ ਸਰ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਪਰਨ ਜਿਹੜੀ ਤਿੰਨ ਉਹ ਵਿਐਬੀ ਨਾਲ ਸੰਬੰਧਿਤ ਮਾਮਲੇ ਹੈ ਜਾਂ ਪਗੋੜੇਆਂ ਜਿਹੜੀ ਤਿੰਨ ਐਫਆਈਆਰ ਦਰਜ ਹੋਏ ਉਹਨਾਂ ਨਾਲ ਸੰਬੰਧਿਤ ਇਸ ਨੂੰ 2021 ਦੇ ਵਿੱਚ ਪੀਓ ਲੈ ਨਿਆ ਗਿਆ ਸੀ ਔਰ ਅਜੇ ਫਿਲਹਾਲ ਜਿਹੜੀ ਅੱਜ ਅਰੈਸਟ ਇਹਦੀ ਪਾਈ ਆ ਉਹ 174 ਏ ਵਾਲੇ ਜਿਹੜੇ ਕੇਸਿਸ ਦੇ ਅਗੇਂਸਟ ਰਜਿਸਟਰ ਹੋਏ ਸਗੇ ਉਹਨਾਂ ਚ ਪਾਈ ਆ ਪੁਛਕਸ਼ ਤੋਂ ਬਾਅਦ ਚ ਅੱਗੇ ਜਿਹੜੇ ਮੇਨ ਕੇਸਿਸ ਹੈਗੇ ਨੇ ਉਹਨਾਂ ਦੇ ਵਿੱਚ ਵੀ ਜੋ ਬੰਦੀ ਕਾਰਵਾਈ ਹੋਗੀ ਉਹ ਅਮਲ ਤੇ ਆਣੀ ਜੀ ਕਿਹੜੀ ਕਿਹੜੀ ਐਫ ਆਈ ਆਰ ਦੇ ਵਿੱਚ ਸੁਣ ਜਿਹੜਾ ਨਾਮਿਨੇਟ ਕੀਤਾ ਗਿਆ ਹੈ ਉਹ ਤੱਕ ਜਿਹੜੀ ਹੁਣ ਜਿਹੜੇ ਹੈਗੇ ਨੇ ਹਾਂ ਜਿਹੜੀ ਅੱਜ ਗ੍ਰਿਫਤਰੀ ਆਪਾਂ ਦਿਖਾਈ ਹੈ ਅੱਧੀ ਗ੍ਰਿਫਤਰੀ ਜਿਹੜੀ ਹੋਈ ਆ ਇਹ ਕਿਉਂਕਿ ਇਹ ਜਿਹੜੇ 63 117 اور 128 ਜਿਹੜੀਆਂ 3 الافਰ ਸਿਗੀਆਂ ਆ 2015 ਦੀਆਂ ਉਹਦੇ ਵਿੱਚ ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀਗਾ ਸੋ ਉਸ ਦੇ ਸੰਦਰਭ ਦੇ ਵਿੱਚ 174 ए ਦੇ ਅਧੀਨ ਮਕਦਮੇ ਰਜਿਸਟਰ ਕੀਤੇ ਸੀ ਇਹਨਾਂ ਇਸ ਉਹਨਾਂ ਮਕਦਮਿਆਂ 'ਚ ਗ੍ਰਿਫਤਾਰ ਕੀਤਾ ਗਿਆ ਸਰ ਜਿਸ ਤੰ ਹੈ 2 ਦਿਨ ਦਾ ਪੁਲਿਸ ਰਿਵਾਰਡ ਮਿਲਿਆ ਕਿ ਲੱਗਦਾ ਕਿ ਪੁਲਿਸ ਦੋ ਦਿਨਾਂ ਦੇ ਵਿੱਚ ਸਾਰਾ ਜਾਣ ਸਕੇ ਕਿ ਇਹਨੇ ਜਿਹੜੇ ਕਿੱਥੇ ਗਾਇਬ ਰਿਆ ਯਾਨੀ ਇਹ ਨਾਲ ਦੇ ਸਾਥੀ ਕਿੱਥੇ ਨੇ ਜਾਂ ਇਸ ਦੀ ਕੀ ਭੂਮਿਕਾ ਸੀ ਬੇਅਦਬੀ ਮਾਮਲੇ ਵਿੱਚ ਨਹੀਂ ਅਸੀਂ ਇਹ ਨਿਰਮਾਨ ਨੂੰ ਐਕਸਟੈਂਡ ਕਰਨ ਵਾਸਤੇ ਹਮੇਸ਼ਾ ਰਿਕਵੈਸਟ ਕਰ ਸਕਦੇ ਹੁੰਦੇ ਹਾਂ ਨਾ ਨਿਰਮਾਨ ਐਕਸਟੈਂਡ ਹੋ ਜਾਂਦਾ ਹੁੰਦਾ ਜੀ ਕੋਈ ਜ਼ਰੂਰੀ ਨਹੀਂ ਕਿ 2 ਦਿਨ ਦਾ ਮਤਲਬ 2 ਦਿਨ ਹੀ ਹੋਵੇ ਸਰ ਬੇਅਦਬੀ ਮਾਮਲੇ ਦੀ ਕੀ ਮੁੱਖ ਭੂਮਿਕਾ ਕੀ ਸੀ ਇਹਦੀ ਇਹਦੀ ਜੋ ਹੁਣ ਤੱਕ ਦੀ ਹੈਗੀ ਹੈ ਬਾਕੀ ਤਾਂ ਅੱਗੇ ਫਰਦਰ ਪੁੱਛਗੇ ਚਾਹੂਗੀ ਇਹਦੀ ਕੀ ਕਾਂਸਪੀਰੇਟਰ ਦੀ ਭੂਮਿਕਾ ਸੀ ਸੇ ਕੁਝ ਪਤਾ ਲਗਾ ਕਿਸ ਪਛਾਣ ਨਾਲ ਰਹ ਰਿਹਾ ਸੀਗਾ ਨਾਮ ਬਦਲਿਆ ਸੀ ਜਾਂ ਕੋਈ ਛੋਟ ਸੀ ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਨੂੰ ਪੁੱਛ-ਕਿਛ ਕਰਾਂਗੇ ਤਫਤੀਸ਼ ਦੇ ਦੌਰਾਨ ਸਾਹਮਣੇ ਆਉਣਗੀਆਂ ਔਰ ਉਹ ਗੱਲਾਂ ਫਿਰ ਅਸੀਂ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਪ੍ਰੋਸੈਸ ਸਭ ਹੋਰ ਵੀ ਕੋਈ ਮੁਕੱਦਮਾ ਨਹੀਂ ਨੇ ਤਦ ਦੱਸੇਗੇ ਇਧਰ ਪੰਜਾਬ ਦੀ ਗੱਲ ਕਰੀਏ ਪਿਆਲ ਵਿੱਚ ਵੀ ਅਜੇ ਫਿਲਹਾਲ ਸਿਵਾਏ ਇਹ ਤਿੰਨ ਜਿਹੜੇ ਪੀਓ ਵਾਲੇ ਮੁਕੱਦਮੇ ਤੇ ਤਿੰਨ ਜਿਹੜੇ ਜਿੰਨੇ ਨੋਮੀਨੇਟ ਕੀਤਾ ਗਿਆ ਹੈਗਾ ਮੇਨ ਬੇਅਦਬੀ ਦੇ ਮੁਕੱਦਮੇ ਉਨਾ ਜੀ ਇਹ ਫਿਕਰ ਆਊਟ ਹੁੰਦਾ ਹੈ ਜੋ ਕੋਈ ਹੋਰ ਪਤਾ ਚੱਲੇ ਪੁਚਕਸ਼ਤ ਦੇ ਦੌਰਾਨ ਤੇ ਉਹ ਵੀ ਕੱਲ੍ਹ ਸਾਹਮਣੇ ਆਏਗੀ ਸਰ ਪੁਚਕਸ਼ਤ ਕਿ ਮੈਂ ਕੁਝ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ ਆ ਪੌਸਿਬਿਲਿਟੀ ਇਸ ਆਲਵੇਸ ਥੇਰ ਪੁਚਕਸ਼ਤ ਦੇ ਦੌਰਾਨ ਜੋ ਕੁਝ ਵੀ ਸਾਹਮਣੇ ਆਊਗਾ ਉਸ ਮੁਤਾਬਕ ਜੋ ਫਰਦਰ ਅਗਲੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਆ ਉਹ ਕੀਤੀ ਜਾਊਗੀ ਕਿੰਨੇ ਦੇ ਅੰਦਰ ਮੰਨ ਆ ਦੋ ਦਿਨ ਅੰਦਰ ਮੰਨ ਤੁਸੀਂ ਆਪੇ ਦੋ ਦਿਨ ਸਿਰਸ ਕੋਈ ਆਇਆ ਜੀ ਸਾਹਮਣੇ ਉਹ ਪੁਛਕੇ ਚਮੜਲੀ ਦੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਸਪੈਸਿਫਿਕ ਲੇਕਿਨ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਸੰਭਾਵਨਾ ਹੈ ਪਿਛਲੀ ਭੂਮਿਕਾ ਦੀ ਪਤਾ ਲੱਗਾ ਕੁਝ ਕਿਸ ਤਰੀਕੇ ਦੇ ਰਹੀ ਹੈ ਦੀ ਉਹ ਪਤਾ ਲੱਗੇਗਾ ਜੀ ਹੁਣ ਦੋ ਦਿਨਾਂ ਦੇ ਵਿੱਚ ਇਹ ਪਿਛਲੀ ਭੂਮਿਕਾ ਜਾਂ ਜੋ ਵੀ ਇਹਦਾ ਹੈਗਾ ਆ ਕਿੱਥੇ ਕਿੱਥੇ ਰਿਹਾ ਕੀ ਗੱਲਬਾਤ ਹੈਗੀ ਉਹ ਸਾਰਾ ਪਤਾ ਲੱਗੇਗਾ ਐਸ ਤੋਂ ਪੁਲਿਸ ਕੋਲ ਕਿਸ ਤਰੀਕੇ ਦੀ ਭੂਮਿਕਾ ਸੀਗੀ ਜਦ ਦੀ ਆ ਬੇਅਦਬੀ ਬੇਅਦਬੀ ਦੇ ਵਿੱਚ ਕੀ ਕਨਸਪੀਰੇਟਰ ਵਾਲੀ ਭੂਮਿਕਾ ਦੀ ਗੱਲ ਸਾਹਮਣੇ ਆਈ ਹੈਗੀ ਆ ਤੇ ਅੱਗੇ ਕਿਸ ਕਿਸ ਤਰ੍ਹਾਂ ਦਾ ਇਹਦਾ ਰੋਲ ਰਿਹਾ ਹੈ ਉਹਨੂੰ ਫਰਦਰ ਵੈਰੀਫਿਕੇਸ਼ਨ ਆਫ ਫੈਕਟਸ ਕਰਾਂਗੇ ਔਰ ਉਹਦੇ ਨਾਲ ਫਿਰ ਉਹਦੀ ਆਥੈਂਟੀਕੇਸ਼ਨ ਹੋਊਗੀ ਕਲੈਬੋਰੇਸ਼ਨ ਹੋਊਗੀ ਤੇ ਤਫ਼ਸੀਲ ਦਾ ਪ੍ਰੋਸੈਸ ਇਹ ਹੁੰਦਾ ਇਸ ਗ੍ਰਿਫਤਾਰੀ 'ਚ ਪੁਲਿਸ ਨੂੰ ਸੋਸ਼ਲ ਮੀਡੀਆ ਦੀ ਜੋ ਵਾਇਰਲ ਫੋਟੋ ਵਾਇਰਲ ਹੋਈ ਹੈ ਉਹ ਉਸੇ ਨੇ ਕਾਫੀ ਮਦਦ ਮਿਲੀ ਹੈ ਆ ਇਹ ਨਹੀਂ ਕਿਹਾ ਜਾ ਸਕਦਾ ਕਿ ਸਿਰਫ ਉਹਦੀ ਸੋਲ ਭੂਮਿਕਾ ਰਹੀ ਹੈਗੀ ਆ ਲੇਕਿਨ ਪੁਲਿਸ ਅੱਗੇ ਵੀ ਸ਼ਾ ਫੋਕਸਡ ਸੀਗਾ ਇਸ ਵੀ ਵੇਰ ਆਨ ਹਿਸ ਟ੍ਰੇਲ ਐਂਡ ਵੀ ਆਰ ਗਿਵਿੰਗ ਹਿਮ ਹੌਟ ਚੇਸ ਸੋ ਉਸ ਤੋਂ ਬਾਅਦ ਵੀ ਇਹ ਗੱਲ ਜਿਹੜੀ ਹੈਗੀ ਅਸੀਂ ਲਗਾਤਾਰ ਫੋਲੋ ਅਪ ਕਰ ਹੀ ਰਹੇ ਸਕੇ ਠੀਕ ਸਰ ਡੇਰਾ ਦਾ ਮੁੱਖ ਰਿਆ ਨੈਸ਼ਨਲ ਕਮੇਟੀ ਦਾ ਮੈਂਬਰ ਵੀ ਰਿਹਾ ਕੋਈ ਹਾਂ ਜੋ ਮੈਨੂੰ ਦੱਸਿਆ ਗਿਆ ਆ ਉਸ ਮੁਤਾਬਕ ਇਹ ਇੱਕ ਜਿਹੜੀ ਹਾਈ ਲੈਵਲ ਦੀ ਕਮੇਟੀ ਸੀ ਉਹਦਾ ਮੈਂਬਰ ਬੀਸੀ